ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹਿਗੁਰੂ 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 ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਹਾਂਜੀ ਜਿਹੜੀ ਅੱਜ ਸਪੀਚ ਲਗਾਈ ਹੋਈ ਆ ਇਸ ਗੁਰੂ ਕੀ ਗੋਡਾਲੀ ਵੱਲੋਂ ਸ਼ਹੀਦ ਬਾਬਾ ਜੀ ਮੈ ਸਿੰਘ ਜੀ ਦੇ ਸੇਵਾਦਾਰ ਵੱਲੋਂ ਸਾਧ ਸੰਗਤ ਦੇ ਸਹਿਯੋਗ ਵੱਲੋਂ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਗੁਰੂ ਅਰਜਨ ਸਾਹਿਬ ਜੀ ਦੇ ਮਹਾਰਾਜ ਦਾ ਜਿਹੜਾ ਸ਼ਹੀਦੀ ਦਿਹਾੜਾ ਆ ਮਤਲਬ ਕਿ ਬਣਾਇਆ ਜਾ ਰਿਹਾ ਸਾਧ ਸੰਗਤ ਵੱਲੋਂ ਸਾਰੀ ਸੰਗਤ ਸਾਰੀ ਗੁਰੂ ਕੀ ਵਡਾਲੀ ਦੇ ਸਜੋਗ ਦੇ ਮਨਾਰ ਇਹ ਸ਼ੀਲ ਜਿਹੜੀ ਆ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਮਨਾਈ ਜਾ ਰਹੀ ਹੈ ਬਾਈ ਗੁਰਜੀਤ ਖਾਲਸਾ ਬਾਈ ਗੁਰਜੀਤ ਫਤਿਹ ਕੋਇਰ ਜੀ ਕੀ ਫੇਰੇ ਪਿੰਡ ਮੈਂ ਜਸਵੰਤ ਸਿੰਘ ਮਹਾਕਾਲ ਗੁਰੂ ਕੀ ਵਡਾਲੀ ਮੇਰਾ ਨਾਮ ਜਸਵੰਤ ਸਿੰਘ ਹੈ ਜੀ ਪਿੰਡ ਗੁਰਗੁਰਦਾਈ ਦਾ ਰਹਿਣ ਵਾਲਾ ਬੰਦਾ ਮਹਾਕਾਲ ਮੇਰਾ ਨਾਮ ਆ ਪਿੰਡ ਬਾਬਾ ਜੀਵਨ ਸਿੰਘ ਗੁਰਗੁਰਦਾਈ ਗੁਰਦਰਾ ਸਾਹਿਬ ਤੇ ਉੱਥੇ ਸਬੀਲਾ ਲਾਈਆਂ ਗੀਆਂ ਠੰਡੇ ਪਾਣੀ ਦੀਆਂ ਠੰਡੇ ਪਾਣੀ ਆ ਗੁਰੂ ਮਹਾਰਾਜ ਦੇ ਸਿੱਧੀ ਦਿਹਾੜੇ ਦੀਆਂ ਪੰਜ ਪਾਸੇ ਗੁਰੂ ਅਰਜਨ ਦੇਵ ਜੀ ਦੀਆਂ ਠੰਡੇ ਛੰਨੀਆਂ ਪਾਰ ਸਾਰੇ ਸਾਧ ਸੰਗਤ ਨੇ ਰਾੜ ਕੇ ਸਬੀਲਾ ਲਈ ਹੈ ਜੀ ਵੈਰਕਾਲ ਸਾਹਿਬ ਹਵਾ ਜੀ ਫਿਰ ਮੈਂ ਬਦਰ ਸਿੰਘ ਨੇਤਾ ਪਿੰਡ ਗੁਰਕੀਵਡਾਲੀ ਅੰਮ੍ਰਿਤਸਰ ਸ਼ਹਿਟਾ ਜੋ ਕਿ ਅੱਜ ਪੰਜਵੀਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਉਹਨਾਂ ਦੇ ਸੰਬੰਧ ਵਿੱਚ ਸ਼੍ਰੋਮਣੀ ਸ਼ਹੀਦ ਬਾਬਾ ਜੀਮਨ ਸਿੰਘ ਦੇ ਗੁਰਦੁਆਰੇ ਦੇ ਮੈਂਬਰ ਜੋ ਕਿ ਉਹਨਾਂ ਦੇ ਸੰਬੰਧ ਵਿੱਚ ਸ਼ਾਮਿਲ ਲਗਾਈ ਗਈ ਹੈ ਵੈਕੂਤੀ ਕਾ ਖਾਲਸਾ ਵੈਕ ਜੀ ਕਾ ਖਾਲਸਾ ਸ੍ਰੀ ਬਾਗੁੰਗੀ ਕੀ ਫਤਿਹ ਟੈਂਟ ਗੁਰੂ ਕੀ ਬਟਾਲੀ ਸ਼੍ਰੋਮਣੀ ਸ਼ਹੀਦ ਬਾਬਾ ਜੀਮਨ ਸਿੰਘ ਦੇ ਕੇ ਸੰਗਤਾਂ ਦੇ ਸਹਿਯੋਗ ਨਾਲ ਅੱਜ ਇੱਕ ਸਾਹਿਬ ਸ੍ਰੀ ਗੁਰਜਨਦੇਵ ਪਾਸ਼ਾ ਜੀ ਦਾ ਸ਼ਹੀਦੀ ਦਿਹਾੜਾ ਹੈ ਸਭ ਸੰਸਾਰ ਦੇ ਵਿੱਚ ਸਭ ਨਗਰ ਦੇ ਵਿੱਚ ਸਭ ਸੰਗਤਾਂ ਬੜੇ ਧੂਮ ਧਮ ਨਾਲ ਮਨਾ ਰਹੀਆਂ ਹਨ ਤੇ ਇਸ ਕਰਕੇ ਅੱਜ ਬਾਬਾ ਜੀਮ ਸਿੰਘ ਗੁਰਦਰਾ ਸਾਹਿਬ ਵਿਖੇ ਸੰਗਤਾਂ ਵੀ ਆਪਣੇ ਸੰਜੋਗ ਦੇ ਨਾਲ ਫੋਮਾ ਮਾਕੇ ਸੰਗਤਾਂ ਸਭੀ ਲਾ ਰਹੀਆਂ ਨੇ ਸੰਗਤਾਂ ਸੱਗ ਰਹੀਆਂ ਨੇ ਤੇ ਬਹੁਤ ਹੀ ਵੱਡੀ ਕੁਰਬਾਨੀ ਗੁਰੂ ਅਰਜਨ ਦੇਵ ਪਾਸ਼ਾ ਦੀ ਜੋ ਆਜਾ ਗੁਰੂ ਹਰਗੋਬਿੰਦ ਸਾਹਿਬ ਦਾ ਇਥੇ ਗੁਰੂਗੁੜਡਾਲੀ ਜਨਮੀ ਹੋਇਆ ਹੈ ਤੇ ਗੁਰੂ ਹਰਗੋਬਿੰਦ ਸਾਹਿਬ ਤੇ ਆ ਤੇ ਗੁਰੂ ਅਰਜਨ ਦੇ ਪਾਤਸ਼ਾਹ ਦੀ ਬਹੁਤ ਕਿਰਪਾ ਹੈ ਤੇ ਇਥੇ ਗੁਰੂ ਨਗਰ ਗੁਰੂਗੁੜਡਾਲੀ ਵਿਖੇ ਸੇਬੀਲਾ ਲਾਈਆਂ ਗਈਆਂ ਹੈ